ਗੁਰੂ ਗੋਬਿੰਦ ਸਿੰਘ ਰਿਫਾਈਨਰੀ ਬਠਿੰਡਾ ਨੂੰ ਆਪਣੇ ਨੇੜੇ ਲੱਗਦੇ ਪਿੰਡਾਂ ਦੀ ਕਾਫੀ ਫਿਕਰ ਹੈ। ਸ਼ਾਇਦ ਇਸੇ ਲਈ ਹੀ ਅੱਜ ਇੰਨੀ ਤਪਦੀ ਗਰਮੀ ਵਿੱਚ ਧੁੱਪ ਤੋਂ ਇਹਨਾਂ ਪਿੰਡਾਂ ਨੂੰ ਬਚਾਉਣ ਲਈ ਉਸਨੇ ਅਸਮਾਨ ਵਿੱਚ ਇੱਕ ਧੂੰਏਂ ਦੀ ਮੋਟੀ ਚਾਦਰ ਵਿਛਾ ਦਿੱਤੀ ਹੈ। ਅੱਜ ਦੁਪਹਿਰ ਤੋਂ ਬਾਅਦ ਉਹਨਾਂ ਨੇ ਇਹਨਾਂ 4-5 ਪਿੰਡਾਂ ਲਈ ਸੂਰਜ ਬਿਲਕੁਲ ਲੁਕੋ ਦਿੱਤਾ ਹੈ ਅਤੇ ਇਹਨਾਂ ਪਿੰਡਾਂ ਵਿੱਚ ਦੁਪਹਿਰ ਤੋਂ ਬਾਅਦ ਧੁੱਪ ਬਿਲਕੁਲ ਵੀ ਨਹੀਂ ਨਿਕਲੀ ਹੈ। ਚਾਹੇ ਇਹਨਾਂ ਪਿੰਡਾਂ ਦੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਸਾਹ ਲੈਣ ਵਿੱਚ ਕਾਫੀ ਮੁਸ਼ਕਲ ਆ ਰਹੀ ਹੈ, ਪਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਸਾਨੂੰ ਧੁੱਪ ਤੋਂ ਬਚਾਇਆ ਹੈ ਅਤੇ ਇਸ ਗੁਰੂਆਂ ਦੇ ਨਾਂ 'ਤੇ ਬਣੀ ਹੋਈ ਰਿਫਾਈਨਰੀ ਨੇ ਹਵਾ ਅਤੇ ਪਾਣੀ ਨੂੰ ਬਹੁਤ ਜ਼ਿਆਦਾ ਦੂਸ਼ਿਤ ਕੀਤਾ ਹੋਇਆ ਹੈ। ਇਸ ਤੋਂ ਨੇੜੇ ਤੇੜੇ ਦੇ ਪਿੰਡ ਬਹੁਤ ਜ਼ਿਆਦਾ ਪਰੇਸ਼ਾਨ ਹਨ। ਜੇਕਰ ਪ੍ਰਦੂਸ਼ਣ ਕੰਟਰੋਲ ਬੋਰਡ ਨਾਂ ਦੀ ਕੋਈ ਚੀਜ਼ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਤੱਕ ਪਹੁੰਚ ਸਕੇ, ਕਿਉਂਕਿ ਪਹਿਲਾਂ ਵੀ ਹਰ ਵਾਰ ਅਜਿਹੀਆਂ ਵੀਡੀਓ ਪਿੰਡ ਦੇ ਲੋਕ ਪਾਉਂਦੇ ਰਹਿੰਦੇ ਹਨ, ਨਿਊਜ਼ ਚੈਨਲਾਂ ਵਾਲੇ ਵੀ ਆਉਂਦੇ ਰਹਿੰਦੇ ਹਨ, ਪਰ ਇਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ। ਇਹ ਲਗਾਤਾਰ ਇਸ ਤਰ੍ਹਾਂ ਪ੍ਰਦੂਸ਼ਣ ਫੈਲਾ ਰਹੇ ਹਨ। ਧੰਨਵਾਦ ਜੀ।